ਖੁਸ਼ਕ ਹਵਾਵਾਂ, ਖੁਸ਼ਕ ਹਵਾਵਾਂ ਪਰ ਬੱਦਲ ਨੇ ਗਰਜਦੇ, ਬਾਰਿਸ਼ ਨਾ ਹੋਈ ਇੱਕ ਦੂਸਰੇ ਚ ਮਰਜ ਦੇ। ਨਾ ਦਰਦ ਲੁਕਾਈ ਦਾ, ਨਾ ਦਰਦ ਲੁਕਾਈ ਦਾ, ਨਾ ਹੂਕ ਦਿਲਾਂ ਦੀ, ਨਾ ਦਰਦ ਲੁਕਾਈ ਦਾ, ਨਾ ਹੂਕ ਦਿਲਾਂ ਦੀ, ਨਵੇਂ ਨਗਮੇ ਆਮਦ ਸਭ ਇੱਕੋ ਹੀ ਤਰਜ਼ ਦੇ। ਨਵੇਂ ਨਗਮੇ ਆਮਦ ਸਭ ਇੱਕੋ ਹੀ ਤਰਜ਼ ਦੇ। ਨਸ਼ਿਆਂ ਦੇ ਲਈ ਜਾਂਦੇ ਹੱਦਾਂ ਹੀ ਗੁਜ਼ਰ ਜੋ, ਨਸ਼ਿਆਂ ਦੇ ਲਈ ਜਾਂਦੇ ਹੱਦਾਂ ਹੀ ਗੁਜ਼ਰ ਜੋ, ਕਾਸ਼ ਕਿਤੇ ਮਾਪੇ ਨਿੱਕੇ ਹੁੰਦਿਆਂ ਤੋਂ ਵਰਜਦੇ। ਤੂੰ ਖੁਸ਼ ਜ਼ਿੰਦਗੀ 'ਚ ਸਕੂਨ ਸਾਡੇ ਸਾਹਾਂ ਨੂੰ, ਤੂੰ ਖੁਸ਼ ਜ਼ਿੰਦਗੀ 'ਚ ਸਕੂਨ ਸਾਡੇ ਸਾਹਾਂ ਨੂੰ, ਤੇਰੇ ਕੌੜੇ ਬੋਲ ਭਲਾ ਸਾਨੂੰ ਕੀ ਹਰਜ ਦੇ। ਤੇਰੇ ਕੌੜੇ ਬੋਲ ਭਲਾ ਸਾਨੂੰ ਕੀ ਹਰਜ ਦੇ। ਕਦੇ ਅੱਖੀਆਂ ਤੇ ਕਦੀ ਮੁਸਕਰਾਹਟਾਂ ਦੇ ਨਾਲ, ਕਦੀ ਅੱਖੀਆਂ ਤੇ ਕਦੀ ਮੁਸਕਰਾਹਟਾਂ ਦੇ ਨਾਲ, ਚਿਰਾਂ ਤੋਂ ਪਿਆਰ ਤੇਰੇ ਦਿਲਾਂ 'ਚ ਦਰਜ ਦੇ। ਚਿਰਾਂ ਤੋਂ ਪਿਆਰ ਤੇਰੇ ਦਿਲਾਂ 'ਚ ਦਰਜ ਦੇ। ਜੁਦਾਈ ਦੀ ਚੀਸ ਵੱਟੇ ਭੇਜੇ ਤੋਹਫ਼ੇ ਕੀਮਤੀ, ਜੁਦਾਈ ਦੀ ਚੀਸ ਵੱਟੇ ਭੇਜੇ ਤੋਹਫ਼ੇ ਕੀਮਤੀ, ਸਦਕੇ ਮੈਂ ਜਾਵਾਂ ਹਾਏ ਤੇਰੇ ਨੀ ਫਰਜ਼ ਦੇ। ਸਦਕੇ ਮੈਂ ਜਾਵਾਂ ਹਾਏ ਤੇਰੇ ਨੀ ਫਰਜ਼ ਦੇ। ਨਾ ਸ਼ਾਇਰਾਂ ਦੀ ਸੰਗਤ, ਨਾ ਸ਼ਾਇਰੀ ਦਾ ਇਲਮ, ਨਾ ਸ਼ਾਇਰਾਂ ਦੀ ਸੰਗਤ, ਨਾ ਸ਼ਾਇਰੀ ਦਾ ਇਲਮ, ਮੁਹੱਬਤਾਂ ਦੇ ਬੱਝੇ ਹਾਂ ਕਵਿਤਾਵਾਂ ਅਰਜ ਦੇ। ਮੁਹੱਬਤਾਂ ਦੇ ਬੱਝੇ ਹਾਂ ਕਵਿਤਾਵਾਂ ਅਰਜ ਦੇ। ਮਰਨੇ ਨੂੰ ਕੀ ਸੀ, ਮਰ ਹੀ ਜਾਂਦੇ ਇਕਬਾਲ। ਮਰਨੇ ਨੂੰ ਕੀ ਸੀ, ਮਰ ਹੀ ਜਾਂਦੇ ਇਕਬਾਲ। ਇਹ ਚੱਲਦੇ ਸਾਹ ਸਾਰੇ ਤੇਰੇ ਹੀ ਕਰਜ਼ ਦੇ।